ਆਪਣੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਪਾਉਣ ਮਾਸਟਰ ਸੋਮਰਾਜ।
ਸਾਹਿਬ ਕਮਾਲ, ਜਗਤ ਗੁਰੂ, ਦੁਨੀਆ ਦੇ ਮਹਾਨ ਫਿਲਾਸਫਰ, ਚੌਹਾਂ ਯੁੱਗਾਂ ਦੀ ਸ਼ਖਸੀਅਤ, ਕਿਰਤ ਦੇ ਕਰਮ ਯੋਗੀ, ਮਨੁੱਖੀ ਅਧਿਕਾਰਾਂ ਦੇ ਲੰਬਰਦਾਰ, ਮਾਨਵਤਾ ਦੇ ਮਸੀਹਾ, ਅਧਿਆਪਕਾਂ ਦੇ ਪਿਤਾਮਾ, ਗਿਆਨ ਦੇ ਚਾਨਣ ਮਨਾਰੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਜ਼ਰਾਂ ਦੇ ਵਿੱਚ ਪਰਮਾਤਮਾ ਠਾਕੁਰ, ਗੁਰੂ ਰਾਮਦਾਸ ਮਹਾਰਾਜ ਦੀਆਂ ਨਜ਼ਰਾਂ ਵਿੱਚ ਜਗਤ ਗੁਰੂ, ਸਮਾਜਿਕ, ਧਾਰਮਿਕ, ਆਰਥਿਕ ਅਤੇ ਨੈਤਿਕ ਕ੍ਰਾਂਤੀ ਦੇ ਮੋਢੀ, ਇਸ ਸੰਸਾਰ ਨੂੰ ਪਹਿਲੀ ਕਲਿਆਣਕਾਰੀ ਰਾਜ ਦੀ ਪਰਿਭਾਸ਼ਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ। ਇਹ ਸਾਰੇ ਸੰਸਾਰ ਦਾ ਗੀਤ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਾਹੀ ਤੈ ਠਾਉ, ਨਾ ਤਸਵੀਸ ਖਰਾਜ ਨ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, ਉਹਨਾਂ ਦੇ ਰਾਹ ਦਸੇਰਾ, ਇਸਤਰੀਆਂ ਨੂੰ ਸਧਾਰਨ ਦਰਜੇ ਤੋਂ ਸੰਤ ਦਾ ਦਰਜਾ ਪ੍ਰਦਾਨ ਕਰਨ ਵਾਲੇ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਧਾਰਾ, ਉਹਨਾਂ ਦੀ ਸਿੱਖਿਆ, ਉਹਨਾਂ ਦੇ ਫਲਸਫੇ ਨੂੰ ਸਮਰਪਿਤ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਮਹਾਰਾਜ ਸੰਤ ਮੇਲਾ ਰਾਮ ਜੀ ਭਰੋ ਮਜਾਰਾ, ਅੱਜ ਉਹਨਾਂ ਦੇ ਅਸਥਾਨ ਦੇ ਉੱਤੇ ਡੇਰੇ ਦੇ ਸੰਤ ਮਹਾਪੁਰਸ਼ ਸੰਤ ਮਹਾਰਾਜ ਸੰਤ ਖੁਸ਼ੀ ਰਾਮ ਜੀ ਦੇ ਸੈਂਤੀਵੇਂ ਬਰਸੀ ਸਮਾਗਮ ਤੇ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੁੜ ਮਿਲ ਕਰਕੇ ਸੰਤਾਂ ਦੇ ਪ੍ਰਵਚਨ ਸਰਵਣ ਕਰ ਰਹੀਆਂ ਨੇ। ਆਓ ਆਪਾਂ ਵੀ ਸਤਿਗੁਰਾਂ ਦਾ ਜੈਕਾਰਾ ਬੁਲੰਦ ਕਰੀਏ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰੂਪ ਸਾਧ ਸੰਗਤ ਜੀਓ, ਜਦੋਂ ਕੋਈ ਪ੍ਰਾਣੀ ਸੰਤਾਂ ਦੇ ਦਰਸ਼ਨ ਕਰੇ, ਜੇਕਰ ਉਸ ਦੇ ਮਨ ਨੂੰ ਠੰਡ ਨਹੀਂ ਪੈਂਦੀ ਤਾਂ ਇਹ ਸਮਝ ਲੈਣਾ ਕਿ ਉਹ ਪ੍ਰਾਣੀ ਸਹੀ ਮਾਇਨਿਆਂ ਵਿੱਚ ਗੁਰਮੁਖ ਨਹੀਂ ਹੈ, ਜਾਂ ਫਿਰ ਜਿਨ੍ਹਾਂ ਦੇ ਉਹ ਦਰਸ਼ਨ ਕਰਦਾ ਉਹ ਸਹੀ ਮਾਇਨਿਆਂ ਵਿੱਚ ਸੰਤ ਨਹੀਂ। ਦੋਨਾਂ ਚੋਂ ਇੱਕ ਗੱਲ ਜਿਹੜੀ ਹੈ ਉਹ ਹੋਏਗੀ। ਤਾਂ ਸਾਧ ਸੰਗਤ ਜੀਓ, ਜਿਹੜੀਆਂ ਬਿਲਡਿੰਗਾਂ ਦੀਆਂ ਨੀਆਂ ਮਜ਼ਬੂਤ ਹੁੰਦੀਆਂ ਨੇ, ਉਹੀ ਲੰਬੇ ਸਮੇਂ ਲਈ ਚੱਲਦੀਆਂ ਨੇ।
ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਮੇਲਾ ਰਾਮ ਜੀ ਮਹਾਰਾਜ, ਇਹਨਾਂ ਦੀ ਨੀਂਹ ਸੰਤ ਮਹਾਰਾਜ ਜੀ ਸੰਤ ਔਗੜਨਾਥ ਜੀ, ਤਪ ਸਥਾਨ ਜੇਜੋਂ। ਮਹਾਰਾਜ ਜੀ ਸੰਤ ਕਾਲੀਨਾਥ ਜੀ, ਜਿਨ੍ਹਾਂ ਦਾ ਨਾਮ ਘਰਦਿਆਂ ਨੇ ਕਾਲੀਨਾਥ ਰੱਖਿਆ, ਪਰੰਤੂ ਬਹੁਤ ਸੰਤਾਂ ਦੀ ਸੇਵਾ ਕਰਨ ਤੋਂ ਬਾਅਦ, ਸੰਤ ਔਗੜਨਾਥ ਜੀ ਦੀ ਸੇਵਾ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਭਗਤੀ ਦੀ ਰੋਟੀ ਪਕਾ ਕੇ ਦਿੱਤੀ, ਤਾਂ ਜਾ ਕੇ ਸੰਤ ਕਾਲੀਨਾਥ ਜੀ ਦਾ ਨਾਮ ਰੋਟੀ ਰਾਮ ਪੈ ਗਿਆ। ਸਾਧ ਸੰਗਤ ਜੀਓ, ਜੇ ਕਿਸੇ ਨੇ ਆਪਣੇ ਗੁਰੂ ਦੀ ਸੇਵਾ ਕਰਨੀ ਹੈ ਤਾਂ ਉਹ ਸੰਤ ਰੋਟੀ ਰਾਮ ਮਹਾਰਾਜ ਜੀ ਦਾ ਜੀਵਨ ਪੜ੍ਹੇ ਕਿ ਜਦੋਂ ਸੰਤ ਰੰਗੀ ਰਾਮ ਜੀ ਦੇ ਕਹਿਣ ਤੇ ਉਹਨਾਂ ਨੂੰ ਸੰਤ ਮਹਾਰਾਜ ਸੰਤ ਔਗੜਨਾਥ ਜੀ ਦੀ ਸੇਵਾ ਵਿੱਚ ਭੇਜਿਆ, ਤਾਂ ਉਹਨਾਂ ਨੇ ਕਿਹਾ ਕਿ ਸ਼ਰਦਾਈ ਬਣਾਉਣੀ ਹੈ। ਤਾਂ ਸਾਧ ਸੰਗਤ ਜੀਓ, ਜਦੋਂ ਕੂੰਡੇ ਦੇ ਵਿੱਚ ਘੋਟਣੇ ਨਾਲ ਸ਼ਰਦਾਈ ਬਣਾਉਣੀ ਸ਼ੁਰੂ ਕੀਤੀ ਤਾਂ ਉੱਤੋਂ ਖੜੱਪਾ ਸੱਪ ਡਿੱਗ ਪਿਆ ਕੁੰਡੇ 'ਚ। ਪਰ ਸੰਤ ਕਾਲੀਨਾਥ, ਸੰਤ ਰੋਟੀ ਰਾਮ ਜਿਨ੍ਹਾਂ ਦਾ ਨਾਮ ਪਿਆ, ਉਹਨਾਂ ਨੇ ਆਪਣੇ ਗੁਰੂ ਦੀ ਆਗਿਆ ਮੰਨੀ। ਉਹ ਸੱਪ ਤੋਂ ਡਰੇ ਨਹੀਂ, ਉਹ ਸੱਪ ਨੂੰ ਵੀ ਵਿੱਚੇ ਘੋਟ ਦਿੱਤਾ। ਤਾਂ ਸੰਤਾਂ ਨੇ ਕਿਹਾ ਕਿ ਸ਼ਰਦਾਈ ਪੀਓ। ਜਿਹੜੇ ਉਹਨਾਂ ਦੇ ਚੇਲੇ ਸੀ ਕੜਾਹ ਖਾਣ ਵਾਲੇ, ਸਾਰੇ ਹੀ ਦੌੜ ਗਏ। ਜਿਹੜਾ ਬੋਲੇ ਉਹੀ ਕੁੰਡਾ ਖੋਲੇ। ਤਾਂ ਸੰਤ ਮਹਾਰਾਜ ਸੰਤ ਰੋਟੀ ਰਾਮ ਜੀ ਨੂੰ ਕਿਹਾ, ਉਹਨਾਂ ਨੇ ਦਬ ਦਬ ਗੱਟ ਗੱਟ ਕਰਕੇ ਪੀ ਲਿਆ, ਕਿਉਂਕਿ ਗੁਰੂ ਦਾ ਹੁਕਮ ਸੀ। ਮੀਰਾ ਨੂੰ ਹੁਕਮ ਸੀ ਕਿ ਜ਼ਹਿਰ ਦਾ ਪਿਆਲਾ ਪੀ, ਉਹਨਾਂ ਦੇ ਉੱਤੇ ਸਤਿਗੁਰਾਂ ਦੀ ਕਿਰਪਾ ਕੀ ਸੀਗੀ ਤੇ ਮੀਰਾ ਨੂੰ ਕੁਝ ਨਹੀਂ ਹੋਇਆ, ਉਹ ਅੰਮ੍ਰਿਤ ਬਣ ਗਿਆ। ਇਸੇ ਤਰ੍ਹਾਂ ਜੋ ਜ਼ਹਿਰ ਪੀਤਾ ਤਾਂ ਸਾਧ ਸੰਗਤ ਜੀਓ, ਜਿਹੜੇ ਚੇਲੇ ਸੀਗੇ ਉਹ ਕਹਿੰਦੇ ਹੁਣ ਵੀ ਕਾਲੀਨਾਥ ਮਰ ਗਿਆ, ਹੁਣ ਵੀ ਮਰ ਗਿਆ, ਹੁਣ ਵੀ ਮਰਿਆ। ਤਾਂ ਜਦੋਂ ਸਵੇਰੇ ਦੇਖਿਆ ਤੇ ਕਾਲੀਨਾਥ ਸੰਤ ਮਹਾਰਾਜ ਸੰਤ ਔਗੜਨਾਥ ਜੀ ਦੀ ਚਰਨਾਂ ਵਿੱਚ ਬੈਠਾ ਹੈ। ਤਾਂ ਸਾਧ ਸੰਗਤ ਜੀਓ, ਉਹਨਾਂ ਦੀ ਸੇਵਾ, ਉਸ ਡੇਰੇ ਦੀ ਸੇਵਾ ਕਾਂਟੇ ਹਰੋਲੀ ਜੋ ਕਿ ਊਨੇ ਵਿੱਚ ਹੈ।